ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਤੇ ਚੜ੍ਹਦੀ ਕਲਾ ਵਿੱਚ ਹਾਂ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਹੈਗੀ ਆ ਆਪਣੀ ਬਿਊਟੀ ਨਾਲ ਰਿਲੇਟਡ। ਅੱਜ ਆਪਾਂ ਤੁਹਾਨੂੰ 5-7 ਮਿੰਟ ਦੀ ਐਵੇਂ ਦੀ ਵੀਡੀਓ ਦੱਸਾਂਗੇ ਜਿਹੜੀ ਕਿ ਸਾਰੀਆਂ ਭੈਣਾਂ ਕਰ ਸਕਦੀਆਂ ਤੇ ਜਿਹੜੀ ਬਹੁਤ ਹੀ ਭੈਣਾਂ ਦੇ ਕੰਮ ਦੀ ਆ ਤੇ ਸਾਰੀਆਂ ਭੈਣਾਂ ਲਈ ਬਹੁਤ ਹੀ ਜ਼ਰੂਰੀ ਆ ਇਹ ਚੀਜ਼ ਕਰਨਾ, ਠੀਕ ਆ। ਆਪਣੇ ਫੇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਆ। ਜਿਨ੍ਹਾਂ ਦਾ ਫੇਸ ਆ ਜਿਹੜਾ ਟਾਈਮ ਤੋਂ ਪਹਿਲਾਂ ਜਿਹੜੀ ਸਕਿਨ ਆ ਐ ਲਟਕ ਗਈ ਆ, ਬੁੱਢੀ ਹੋਣੀ ਸ਼ੁਰੂ ਹੋ ਗਈ ਆ, ਉਹਨਾਂ ਭੈਣਾਂ ਲਈ ਖਾਸ ਕਰਕੇ ਆ, ਠੀਕ ਆ। ਕਈ ਵਾਰੀ ਭੈਣਾਂ ਦੀ ਹੁੰਦੀ ਆ ਏਜ ਆ ਜਿਹੜੀ ਕਿ 25, 30 ਤੱਕ ਹੁੰਦੀ ਆ, ਪਰ ਜਿਹੜੀ ਆਪਣੇ ਇੱਥੇ ਆ ਫਾਈਨ ਲਾਈਨਸ ਬਣਨੀਆਂ ਸ਼ੁਰੂ ਹੋ ਜਾਂਦੀਆਂ, ਇੱਥੇ ਬਣ ਜਾਂਦੀਆਂ, ਠੀਕ ਆ, ਤੇ ਇੱਥੇ ਝੁਰੜੀਆਂ ਪੈ ਜਾਂਦੀਆਂ, ਆਹ ਸਕਿਨ ਆ ਜਿਹੜੀ ਐਂ ਕਰਕੇ ਲਮਕ ਜਾਂਦੀ ਆ, ਇੱਥੇ ਟੋਏ ਬਣ ਜਾਂਦੇ। ਉਹਨਾਂ ਲਈ ਆਪਾਂ ਇੱਕ massage ਦੱਸਾਂਗੇ ਆਇਲ ਦੀ, ਜਿਹੜੀ ਕਿ ਬਹੁਤ ਹੀ ਵਧੀਆ ਹੋਊਗੀ। ਸਾਰੀਆਂ ਭੈਣਾਂ ਜਿਹੜੀਆਂ ਕਿ ਜੇ ਉਹ ਘਰੇ ਕਰ ਲੈਣਗੀਆਂ 5 ਤੋਂ 7 ਮਿੰਟ, ਕਰਨੀ ਹੋਊਗੀ ਰਾਤ ਨੂੰ, ਠੀਕ ਆ। ਇਹ ਜ਼ਿਆਦਾ ਚੀਜ਼ ਹੈਗੀ ਆ, ਰਾਤ ਨੂੰ ਹੀ ਕਰਨੀ ਆ, ਦਿਨ ਵੇਲੇ massage ਨਹੀਂ ਕਰਨੀ। ਇੱਕ ਆਇਲ ਜਿਹੜਾ ਕਿ ਆਹ ਦੇਖੋ, ਆਹ ਵਾਲਾ ਆਇਲ ਆਪਣੇ ਕੋਲੇ ਕੋਕੋਨਟ, ਜਿਹੜਾ ਕਿ ਤਕਰੀਬਨ ਮੈਨੂੰ ਲੱਗਦਾ ਹਰ ਇੱਕ ਦੇ ਘਰ ਵਿੱਚ ਹੁੰਦਾ ਹੀ ਆ। ਕੋਈ ਘਰ ਐਵੇਂ ਦਾ ਹੋਊਗਾ ਜਿਹਦੇ ਘਰੇ ਇਹ ਵਾਲਾ ਤੇਲ ਆ ਜਿਹੜਾ ਨਾ ਹੋਊਗਾ। ਪਰ ਇਹਨੂੰ ਆਪਾਂ ਨੂੰ ਐ ਹੁੰਦਾ ਵੀ, ਸੌਰੀ ਬਈ, ਹੈ ਇਹਨਾਂ ਨੂੰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਇਕੱਲਾ ਹੀ ਸਿਰ ਤੇ ਲਾਉਣ ਵਾਸਤੇ ਹੀ ਲਿਆਉਣੇ ਆ, ਵਾਲਾਂ ਤੇ ਲਾਉਣ ਵਾਸਤੇ, ਪਰ ਇਹ ਵਾਲਾਂ ਤੋਂ ਇਲਾਵਾ ਆਪਾਂ ਇਹਨੂੰ ਆਪਣੀ ਸਕਿਨ ਲਈ ਵੀ ਯੂਜ਼ ਕਰ ਸਕਦੇ। ਇਹਦੇ ਫਾਇਦੇ ਬਹੁਤ ਜ਼ਿਆਦਾ ਹੈਗੇ coconut oil ਦੇ ਤੇ, ਪਰ ਲਿਆ ਕਰੋ ਤੁਸੀਂ ਵਧੀਆ ਵਾਲਾ, ਠੀਕ ਆ। ਇੱਕ ਨਕਲੀ ਵਾਲੇ ਵੀ ਆਉਂਦੇ ਐਵੇਂ ਦੇ, ਪਰ ਨਹੀਂ, ਆਪਣੇ ਕੋਲ ਹੈਗਾ ਇਹ ਬਜਾਜ ਦਾ, ਠੀਕ ਆ। ਤੇ ਆਪਾਂ ਇੱਕ ਕੱਲ੍ਹ ਪਰਸੋਂ ਹੀ ਮੰਗਵਾਈ ਹੈ ਨਵੀਂ ਪੈਕਿੰਗ, ਤੇ ਇਹ ਆਪਾਂ massage ਕਰਨੀ ਹੈ ਇਹਦੀ ਡੇਲੀ ਰੋਜ਼ ਰਾਤ ਨੂੰ, ਰਾਤ ਨੂੰ ਕਰਨੀ ਹੈ massage. ਕਿਵੇਂ ਕਰਨੀ ਹੈ ਆਪਾਂ ਤੁਹਾਨੂੰ ਉਹ ਦੱਸਾਂਗੇ, ਸਾਰੇ ਸਟੈਪ ਕਿਵੇਂ ਕਰਨੀ ਹੈ, ਜਿਹਦੇ ਨਾਲ ਤੁਹਾਡੀ ਜਿਹੜੀ ਆਹ ਵਾਲੀ ਸਕਿਨ ਆ ਜਿਹੜੀ ਐਵੇਂ ਲੂਜ਼ ਹੋ ਗਈ ਆ, ਉਹ ਟਾਈਟ ਹੋ ਜੂਗੀ, ਇੱਥੇ ਜੇ ਰਿੰਕਲਸ ਬਣੇ ਆ ਤਾਂ ਉਹ ਖਤਮ ਹੋ ਜਾਣਗੇ, ਠੀਕ ਆ। ਤੇ ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੀ ਆਪਾਂ massage ਕਿਵੇਂ ਕਰਨੀ ਆ।
ਰੋਟੀ ਕਿੱਦਾਂ ਤੇ ਤੁਸੀਂ ਆਹ ਪੈਕ ਬੈਗ ਵਗੈਰਾ
ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਇਹ ਦਿਨ ਵੇਲੇ ਨਹੀਂ ਯੂਜ਼ ਕਰਨਾ, ਦਿਨ ਵੇਲੇ massage ਨਹੀਂ ਕਰਨੀ, ਤੁਸੀਂ ਰਾਤ ਨੂੰ ਹੀ ਕਰਨੀ ਆ।
ਚਾਰ
ਰਾਤ ਨੂੰ ਕਰਕੇ ਤੁਸੀਂ ਉਵੇਂ ਵੀ ਸੌ ਸਕਦੇ ਆ ਤੇ ਬਾਅਦ 'ਚ ਆਪਦਾ ਫੇਸ ਆ ਜਿਹੜਾ ਧੋ ਵੀ ਸਕਦੇ ਹੋ। ਇਹ ਤੁਹਾਡੀ ਵੀ ਮਰਜ਼ੀ ਹੋਊਗੀ, ਜੇ ਤੁਸੀਂ ਉਵੇਂ ਸੌਣਾ ਚਾਹੁੰਦੇ ਹੋ ਤਾਂ ਉਵੇਂ ਸੌਂ ਜਾਓ, ਜੇ ਤੁਸੀਂ ਧੋਣਾ ਚਾਹੁੰਦੇ ਆ ਆਪਦੇ ਫੇਸ ਨੂੰ ਤਾਂ ਧੋ ਸਕਦੇ ਹੋ, ਠੀਕ ਆ।
ਨਹੀਂ ਲੱਗ ਰਿਹਾ ਤੁਹਾਨੂੰ ਤਾਂ ਸਿੰਪਲ skin care
ਚਲੋ ਜੀ, ਹੁਣ ਆਪਾਂ massage ਕਿਵੇਂ ਕਰਨੀ ਆ ਦੇਖੋ। ਐਵੇਂ ਕਰਕੇ ਪਹਿਲਾਂ ਆਪਾਂ oil ਆ ਜਿਹੜਾ
ਇਹ ਤਾਂ ਮੇਰੇ ਲੱਗ ਸਕਦਾ।
ਲਾ ਲੈਣਾ, ਠੀਕ ਆ, ਥੋੜ੍ਹਾ ਜਿਹਾ ਬਸ ਇੰਨਾ ਕੀ ਆਪਾਂ ਯੂਜ਼ ਕਰਨਾ, ਜ਼ਿਆਦਾ ਨਹੀਂ ਕਰਨਾਗਾ, ਠੀਕ ਆ।
ਤੁਸੀਂ ਮਤਲਬ ਥੋੜ੍ਹੇ ਕੈਲਸ਼ੀਅਮ ਨਾਲ ਮੇਰੇ ਪਹਿਲਾਂ ਮੈਨੂੰ ਲੱਗਦਾ ਕੈਲਸ਼ੀਅਮ ਬਣਾਉਣਾ ਇਹ ਹੁੰਦੇ ਕੈਲਸ਼ੀਅਮ ਫਿਰ ਜਿਹੜੀਆਂ ਵਾਈਟ ਚੀਜ਼ਾਂ ਨੇ, ਬਨਾਨਾ ਹੋ ਗਿਆ, ਕਰਡ, ਲੱਸੀ, ਸ਼ੂਗਰ, ਸੋਇ ਮਿਲਕ, ਨਮਕ ਵਗੈਰਾ, ਵਾਈਟ ਵਾਟਰ।
ਐਵੇਂ ਕਰਕੇ ਤੁਸੀਂ ਆਪਦੇ ਫੇਸ ਤੇ ਮੁੜ ਕੇ massage ਆ ਜਿਹੜੀ ਅਸੀਂ ਡੇਲੀ ਰਾਤ ਨੂੰ ਯੂਜ਼ ਕਰਦੇ ਹਾਂ ਇਹਨੂੰ। ਮੈਂ ਡੇਲੀ ਰੂਟੀਨ ਹੀ ਬਣਿਆ ਹੋਇਆ ਮੇਰਾ, ਮੈਂ ਯੂਜ਼ ਕਰਨਾ ਹੀ ਕਰਨਾ। ਮੇਰੇ ਫੇਸ 'ਤੇ ਬਹੁਤ ਜ਼ਿਆਦਾ ਇਫੈਕਟ ਹੈ ਇਸ ਚੀਜ਼ ਦਾ। ਇਸ ਕਰਕੇ ਆਪਾਂ ਤੁਹਾਨੂੰ ਉਹੀ ਚੀਜ਼ ਦੱਸਦੇ ਹਾਂ ਜਿਹੜੀ ਆਪਾਂ ਆਪਣੇ ਤੇ ਖੁਦ 'ਤੇ ਯੂਜ਼ ਕਰਦੇ ਹਾਂ।
ਉਹਦੇ ਉਹ ਤੁਸੀਂ ਜਿਵੇਂ ਵਾਈਟ ਬਨਾਨਾ ਸ਼ੇਕ, ਕੋਈ ਵੀ ਸ਼ੇਕ ਵੀ ਆ ਗਿਆ, ਦੁੱਧ ਵਿੱਚ ਰੂਹ ਅਫਜ਼ਾ ਡਾਲ ਕੇ ਪੀਂਦੇ, ਯੰਮੀ ਸ਼ੇਕ।
ਠੀਕ ਆ, ਪਹਿਲਾਂ 10 ਕੁ ਮਿੰਟ ਤਾਂ ਤੁਸੀਂ ਨਾਰਮਲ massage ਕਰਨੀ ਹੈ, ਜਿਵੇਂ ਆਪਾਂ ਆਪਣੇ ਹਲਕੇ ਹੱਥਾਂ ਨਾਲ ਜਿਵੇਂ ਆਪਾਂ massage ਕਰਦੇ ਹੁੰਦੇ ਆ। ਠੀਕ ਆ, massage ਕਰਨ ਨਾਲ ਤੁਹਾਨੂੰ ਪਤਾ ਕਿ ਆਪਣੇ ਜਿਹੜਾ ਫੇਸ ਦਾ ਬਲੱਡ ਸਰਕੂਲੇਸ਼ਨ ਆ ਉਹ ਤੇਜ਼ ਹੁੰਦਾ
ਉਹ ਤਾਂ ਤੁਹਾਨੂੰ ਪਤਾ ਹੀ ਹੋਊਗਾ, ਸਟ੍ਰਾਬੇਰੀ ਸ਼ੇਕ ਵੀ ਆ ਗਿਆ। ਜਿਵੇਂ ਹੁਣ ਪਹਿਲਾਂ ਰੂਹ ਅਫਜ਼ਾ ਆਇਆ ਸੀ, ਫਿਰ ਬੇਰੀ ਸ਼ੇਕ ਆਇਆ ਸੀ, ਫਿਰ ਆਇਆ ਸੀ ਬਨਾਨਾ ਸ਼ੇਕ, ਇੱਕ ਵਾਟਰਮੈਲਨ ਸ਼ੇਕ।
ਤੇ ਸਕਿਨ ਆ ਜਿਹੜੀ ਟਾਈਟ ਹੁੰਦੀ ਆ।
ਬਹੁਤ ਵਧੀਆ ਹੁੰਦਾ।
ਇਹਦੇ ਨਾਲ ਇਹ ਨਹੀਂ ਵੀ ਸਕਿਨ ਹੀ ਟਾਈਟ ਹੋਊਗੀ, ਤੁਹਾਡੇ ਫੇਸ ਤੇ ਗਲੋ ਵੀ ਆਊਗਾ ਇਸ ਚੀਜ਼ ਦਾ।
ਤੁਹਾਨੂੰ ਸਟ੍ਰਾਬੇਰੀ ਸ਼ੇਕ ਮੈਨੂੰ ਪਤਾ ਮੈਂ ਨਾ ਗਿਆ ਸੀ ਨਾ ਕੰਜ਼ਪਸ਼ਨ
ਜੇ ਕੋਈ ਛਾਈਆਂ ਵਗੈਰਾ ਪਈਆਂ ਹੋਈਆਂ ਤਾਂ ਉਹ ਵੀ ਹੌਲੀ ਹੌਲੀ ਜਿਹੜੀਆਂ ਰਿਮੂਵ ਹੋ ਜਾਣਗੀਆਂ। ਹੁਣ ਤੁਸੀਂ ਇੱਕ ਸਪੈਸ਼ਲ massage ਕਰਨੀ ਹੈ, ਜਿਨ੍ਹਾਂ ਭੈਣਾਂ ਦੇ ਇੱਥੇ ਰਿੰਕਲਸ ਬਣੇ ਹੋਏ ਨਾ, ਉਹਨਾਂ ਨੇ ਇੱਥੇ ਸਪੈਸ਼ਲ massage ਕਰਨੀ ਐਵੇਂ।
ਬਸ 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 ਐਂ ਝਾੜਦੇ
ਠੀਕ ਆ, ਫਿਰ ਇੱਥੋਂ ਪਕੜ ਕੇ ਐਵੇਂ। ਠੀਕ ਆ, ਜੇ ਆਪਣੇ ਇੱਥੋਂ ਐਂ ਕਰਕੇ ਇੱਥੇ ਲਾਈਨਸ ਬਣੀਆਂ ਤਾਂ ਇੱਥੇ ਤੁਸੀਂ ਐਵੇਂ ਕਰਕੇ ਕਰਨੀ ਆ। ਠੀਕ ਆ, ਆਹ ਵਾਲੀਆਂ ਤਿੰਨ ਉਂਗਲਾਂ ਨਾਲ। ਲਓ ਜੀ, ਐਵੇਂ ਕਰਕੇ ਤੁਸੀਂ ਇੱਥੇ ਸੈਂਟਰ 'ਚ massage ਕਰਨੀ ਆ। ਠੀਕ ਆ, ਉਸ ਤੋਂ ਬਾਅਦ ਤੁਸੀਂ ਐਵੇਂ ਕਰਕੇ ਆਪਦੀ ਆਈਬ੍ਰੋ ਨੂੰ ਐਵੇਂ ਕਰਕੇ ਉੱਪਰ ਨੂੰ ਚੱਕ ਚੱਕ ਕੇ, ਠੀਕ ਆ, ਫਿਰ ਤੁਸੀਂ ਇਸ ਚੀਜ਼ ਨੂੰ ਨੱਕ ਨੂੰ ਐਵੇਂ ਪਕੜ ਕੇ, ਜੇ ਤੁਹਾਡੇ ਇੱਥੇ ਆ ਜਿਹੜੀਆਂ ਪਫ ਲਾਈਨਸ ਬਣੀਆਂ ਹੋਈਆਂ, ਇਹ ਵੀ ਆਪਣੀਆਂ ਜਿਹੜੀਆਂ ਕੀ ਆ ਠੀਕ ਹੋ ਜਾਣਗੀਆਂ। 5 ਸਟੈਪਸ ਇੱਧਰੋਂ, ਫਿਰ ਇੱਧਰਲੀ ਸਾਈਡ ਤੇ। ਠੀਕ ਹੈ, ਐਵੇਂ ਕਰਨਾ ਤੁਸੀਂ। ਠੀਕ ਆ, ਤੇ ਫਿਰ ਆਪਣੇ ਇੱਥੇ ਆਹ ਚੀਜ਼ ਨੂੰ ਐਵੇਂ ਆਪਣੀ ਐ ਵਾਲੀ ਚਿੰਨ ਤੋਂ।
ਹਾਂਜੀ। All things bright and beautiful, are they great and smart.
All things rich and colorful, the Lord God made them all. Each little flower,
ਇਹ simple ਜਿਹੀਆਂ ਹੈਗੀਆਂ, ਸਿੰਪਲ ਜਿਹੀਆਂ ਐਕਸਰਸਾਈਜ਼ ਆ, ਕੋਈ ਜ਼ਿਆਦਾ ਔਖੀਆਂ ਨਹੀਂ ਵੀ ਭੈਣਾਂ ਨੂੰ ਕਹਿਣਗੀਆਂ ਵੀ ਸਾਨੂੰ ਆਉਂਦੀਆਂ ਨਹੀਂ, ਬਹੁਤ ਸੌਖੀਆਂ, ਤੁਸੀਂ ਕਰਕੇ ਦੇਖਿਓ।
little
ਨਾਰਮਲੀ ਨਾ ਤੁਸੀਂ ਹਫਤਾ ਐਵੇਂ ਐਕਸਰਸਾਈਜ਼ ਇਹ ਵਾਲੀਆਂ ਕਰਕੇ massage ਕਰੋਗੇ ਨਾ ਆਇਲ ਦੀ, ਤੁਹਾਡੇ ਫੇਸ ਤੇ ਤੁਹਾਨੂੰ ਜਿਹੜਾ ਫਰਕ ਆ ਉਹ ਦਿਖੂਗਾ, ਖੁਦ ਨੂੰ ਹੀ ਦਿਖੂਗਾ ਤੁਹਾਨੂੰ।
He the
ਸ਼ੀਸ਼ੇ 'ਚ ਤੁਸੀਂ ਦੇਖਿਓ, ਪਹਿਲਾਂ ਦੇਖਿਓ ਤੇ ਇੱਕ ਹਫਤਾ ਲਗਾਤਾਰ ਇਸ massage oil ਦੀ ਕਰਕੇ ਤੁਸੀਂ ਫਿਰ ਆਪਦਾ ਫਰਕ ਦੇਖਿਓ ਤੁਹਾਡੀ ਸਕਿਨ ਦਾ, ਫੇਸ ਦਾ, ਜਿਹੜੀਆਂ ਆਹ ਚੀਜ਼ਾਂ ਦਾ ਫਰਕ ਆ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਦਿਖੂਗਾ।
the soft and that a sky, the cold wind in the winter, the breeze summer breeze, the green fruit in the garden. He made them everyone. They could be in the green wood.
ਫਿਰ ਇੱਥੇ ਐਵੇਂ ਕਰਕੇ ਤੁਸੀਂ
They never they all the lush by the what to get any day.
ਐਵੇਂ ਇੱਧਰ
He gives us everything, season and lights. They that we need them. How great is God and who has made them everyone.
ਤੁਸੀਂ ਦੇਖੋ ਤੁਸੀਂ, ਠੀਕ ਆ। ਐਵੇਂ massage ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਜਦੋਂ ਤੁਸੀਂ massage ਕਰ ਲਈ 10 ਕੁ ਮਿੰਟ ਤੁਸੀਂ ਐਵੇਂ massage ਕਰਨੀ ਹੈ ਤੇ ਫੇਸ ਦੀ, ਫੇਸ ਦੇਖੋਗੇ ਤੁਸੀਂ ਪੂਰਾ ਗਰਮ ਗਰਮ ਹੋ ਜਾਊਗਾ ਤੁਹਾਡਾ ਫੇਸ ਆ ਜਿਹੜਾ, ਠੀਕ ਆ।
Good
ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਆਪਦੇ ਹੱਥਾਂ ਨੂੰ ਐਵੇਂ oil ਲੱਗਿਆ ਹੋਊਗਾ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਐਵੇਂ ਕਰਨਾ,
Good morning, You
ਪੂਰੇ ਗਰਮ ਕਰ ਲੈਣੇ ਆ। ਜਦੋਂ ਗਰਮ ਹੋ ਗਏ ਫਿਰ
said Mama. Rabia sat up, red, red
ਜਦੋਂ ਠੰਡੇ ਹੋਣੇ ਸ਼ੁਰੂ ਹੋ ਜਾਣ ਫਿਰ ਐਵੇਂ 10 ਵਾਰੀ ਲਗਾਤਾਰ ਇਹ ਵਾਲੀ ਚੀਜ਼ ਕਰਨੀ ਆ ਤੁਸੀਂ ਆਪਦੇ Face
eyes and looked out the window. Oh, Mom, said Rabia. Look, it's raining. Look, it's raining. What about the orchard?
ਤੇ, ਤੁਸੀਂ Result ਦੇਖਿਓ ever,
We had a plan for my birthday party. The farm must be so happy, Rabia said.
ਠੀਕ ਆ। 10 ਵਾਰੀ ਕਰਨਾ ਲਗਾਤਾਰ ਤੁਸੀਂ ਇਹ ਚੀਜ਼।
Mama, come along, get ready for school.
ਹੱਥ ਜਿਹੜੇ ਤੁਹਾਡੇ ਆਇਲ ਤਾਂ ਲੱਗਿਆ ਹੀ ਹੋਊਗਾ,
Rabia had a warm look on his face. You will enjoy your birthday party with every it too.
ਦੇਖੋ ਤੁਸੀਂ, ਠੀਕ ਹੈ ਨਾ, ਐ ਪਸੀਨੇ ਵਾਂਗੂ ਹੋ ਜਾਂਦਾ ਤੇ ਆਇਲ ਆ ਜਿਹੜਾ ਵਿੱਚ ਰਚਣਾ ਜਿਹੜਾ ਸ਼ੁਰੂ ਹੋ ਜਾਂਦਾ।
Mother Mom, how to magic, said Mama.
ਤੇ ਲਓ ਜੀ, ਹੁਣ ਤੁਸੀਂ ਦੇਖੋ,
Rabia came down to breakfast with a sad look on His face.
ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੇ, ਦੇਖੋ ਮੇਰੀ skin ਦੇਖੋ, ਤੁਸੀਂ, ਠੀਕ ਆ।
He said his jacket and they cooperated him.
ਤੇ ਆਪਾਂ ਇਹ ਕੋਈ ਵੀ ਮੈਂ ਨਾ ਮਤਲਬ cosmetic ਚੀਜ਼ ਕੋਈ ਨਹੀਂ ਯੂਜ਼ ਕਰਦੀ, ਕਿਉਂਕਿ ਮੈਨੂੰ ਕੋਈ ਵੀ ਚੀਜ਼ cosmetic suit ਨਹੀਂ ਕਰਦੀ ਮੇਰੇ ਫੇਸ 'ਤੇ।
The Bhullar family started the gardening.
ਮੈਂ ਇਹਨਾਂ Home remedy ਨਾਲ ਹੀ ਜਿਹੜਾ ਕਿ ਆਪਦੇ ਫੇਸ ਦਾ ਧਿਆਨ ਰੱਖਦੀ ਹਾਂ, ਮਤਲਬ ਬਦਲ ਕੇ ਕਰਦੀ ਰਹਿੰਦੀ ਹਾਂ।
Here we are settled.
ਐਂ ਨਹੀਂ ਹੈਗਾ ਵੀ ਆਪਾਂ ਰੋਜ਼ ਇੱਕ ਹੀ ਚੀਜ਼ ਨੂੰ apply ਕਰਦੇ ਰਹਿੰਦੇ ਹਾਂ, ਆਪਾਂ ਲਗਾਤਾਰ ਕਰਦੇ ਰਹਿੰਦੇ ਹਾਂ, ਕਿਉਂਕਿ result ਆ ਜਿਹੜਾ ਇੱਕ ਵਾਰੀ ਕਰਨ ਨਾਲ ਤਾਂ ਮਿਲਦਾ ਨਹੀਂ ਹੈਗਾ।
After that, I met with the trees are happening.
ਤਾਂ ਇਸ ਕਰਕੇ ਆਪਾਂ ਉਹਨਾਂ ਨੂੰ ਬਦਲ ਬਦਲ ਕੇ ਕਰਦੇ ਰਹਿੰਦੇ ਹਾਂ।
The sky is cloud and rainy.
ਤਾਂ ਜਿੰਨਾਂ ਚੀਜ਼ਾਂ ਦਾ result ਮੈਨੂੰ ਮਿਲਿਆ ਹੁੰਦਾ, ਉਹ ਮੈਂ ਤੁਹਾਡੇ ਨਾਲ ਫਿਰ share ਕਰ ਦਿੰਦੀ ਹਾਂ ਵੀ ਚੱਲ ਕਿਸੇ ਭੈਣ ਦਾ ਭਲਾ ਹੋ ਜਾਊਗਾ, ਠੀਕ ਆ।
Fog, Darjeeling and weather.
ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ try ਕਰਕੇ ਜ਼ਰੂਰ ਦੇਖਿਆ ਕਰੋ।
Look at the big patch.
ਜੇ ਵਧੀਆ ਲੱਗਦੀਆਂ ਹੁੰਦੀਆਂ ਵੀਡੀਓ ਵਧੀਆ, ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
It's your worry. Run and open the package. That a brand new bicycle and that
ਚਲੋ ਜੀ, ਅੱਜ ਲਈ ਇੰਨਾ ਹੀ ਕਾਫੀ ਆ ਤੇ ਮਿਲਦੇ ਹਾਂ ਆਪਾਂ ਕੱਲ ਨੂੰ ਫਿਰ ਕਿਸੇ ਨਵੇਂ video ਦੇ ਵਿੱਚ। ਓਕੇ, ਬਾਏ ਜੀ, ਠੀਕ ਆ।
my favorite color. Thank you.